ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅਹ ਅੱਜ ਅਸੀਂ ਪਹੁੰਚੇ ਹਾਂ ਜੀ ਹਲਕਾ ਭੁਲੱਥ ਦਾ ਮਾਨਮੱਤਾ ਪਿੰਡ, ਪਿੰਡ ਹੈਗਾ ਜੀ ਪਿੰਡ ਕਮਾਲਪੁਰ। ਇਹ ਕਮਾਲਪੁਰ ਪਿੰਡ ਤੁਹਾਨੂੰ ਦੱਸਣਾ ਚਾਹਾਂਗੇ, ਪਿੰਡ ਨੰਗਲ ਲਬਾਣੇ ਦੇ ਬਿਲਕੁਲ ਲਾਗੇ ਪਿੰਡ ਸਥਿਤ ਆ ਜੀ, ਜਿੱਥੇ ਅੱਜ ਅਹ, ਤੁਹਾਨੂੰ ਦੱਸਣਾ ਚਾਹਾਂਗੇ ਇੱਕ ਪਿੰਡ ਕਮਾਲਪੁਰ ਦੀ ਸੰਗਤ ਵੱਲੋਂ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਜੋ ਇੱਕ ਬੱਸ ਅੱਡਾ ਜਿਹੜਾ ਤਿਆਰ ਹੋ ਰਿਹਾ, ਉਹਦੇ ਸੰਬੰਧ ਵਿੱਚ ਅਸੀਂ ਇਹ ਵੀਡੀਓ ਜਿਹੜੀ ਆ ਜਾਰੀ ਕਰਨ ਲੱਗੇ ਆ ਤੇ ਬੱਸ ਅੱਡਾ ਤੁਹਾਨੂੰ ਅਸੀਂ ਦਿਖਾਉਣਾ ਚਾਹਾਂਗੇ। ਆਹ ਜਿਹੜੀ ਸੜਕ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਨਡਾਲੇ ਤੋਂ ਜਿਹੜੀ ਆ ਸਿੱਧੀ ਬੇਗੋਵਾਲ ਵਾਲੀ, ਇਹ ਬੇਗੋਵਾਲ ਸੜਕ ਆ ਜੀ ਆਪਾਂ ਕਹਿ ਸਕਦੇ ਹਾਂ, ਨਡਾਲੇ ਤੋਂ ਜਿਹੜੀ ਬੇਗੋਵਾਲ ਜਾਂਦੀ ਆ। ਤੇ ਬੇ ਆਪਣੇ ਕੂਕਾ ਅਹ ਕੂਕਾ ਅੱਡਾ ਜੀ, ਕੂਕੇ ਅੱਡੇ ਤੋਂ ਥੋੜੀ ਆਪਾਂ ਗਾਂਹ ਆਵੀਏ ਤੇ ਰਾਵਾਂ ਧੱਕੜਾ ਪਿੰਡ ਪੈਂਦਾ ਵਾ, ਤੇ ਰਾਵਾਂ ਧੱਕੜਾ ਪਿੰਡ ਦੇ ਲਾਗੇ ਹੀ ਜਿਹੜਾ ਪਿੰਡ ਕਮਾਲਪੁਰ, ਇਹ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ। ਬਹੁਤ ਅਹ, ਹੈ ਛੋਟਾ ਪਿੰਡ ਆ ਪਰ ਹੈ ਖੂਬਸੂਰਤ ਪਿੰਡ ਆ। ਤੇ ਆਹ ਬੱਸ ਅੱਡਾ ਜੀ ਜਿਹੜਾ ਤਿਆਰ ਹੋ ਰਿਹਾ ਵਾ ਪਿੰਡ ਦੇ ਸਹਿਯੋਗ ਨਾਲ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ, ਇਹ ਬੱਸ ਅੱਡਾ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਇੱਥੇ ਜਿਹੜਾ ਕੰਮ ਚੱਲ ਰਿਹਾ ਤੇ ਪ੍ਰਵਾਸੀ ਮਜ਼ਦੂਰ ਲੱਗੇ ਸੀ ਤੇ ਉਹ ਕਹਿੰਦੇ ਜੀ ਸਾਡੇ ਵੱਲੋਂ ਜਿਹੜਾ ਕੰਮ ਸਮਾਪਤ, ਤੇ ਹੁਣ ਇਹਦੇ ਉੱਤੇ ਇੱਕ ਸ਼ੈੱਡ ਪਏਗੀ ਤੇ ਜਿਹੜੇ ਲੋਕ ਜਿਹੜੇ ਇੱਥੇ ਖਲੋਂਦੇ ਨੇ ਉਹਨਾਂ ਵਾਸਤੇ ਜਿਹੜੀ ਸੁੱਖ ਸਹੂਲਤ ਜਿਹੜੀ ਦਿੱਤੀ ਜਾਵੇਗੀ ਪਿੰਡ ਵਾਸੀਆਂ ਵੱਲੋਂ। ਤੇ ਐਨਆਰਆਈ ਵੀਰਾਂ ਨੇ ਜਿਹੜਾ ਬੱਸ ਅੱਡਾ ਜਿਹੜਾ ਚਾਲੂ ਕੀਤਾ ਬਣਾਉਣ ਦਾ। ਤੇ ਇਹ ਪਿੰਡ ਕਮਾਲਪੁਰ ਆ ਜੀ, ਤੇ ਪਿੰਡ ਕਮਾਲਪੁਰ ਦੇ ਬਿਲਕੁਲ ਲਾਗੇ ਜਿਹੜਾ ਪਿੰਡ ਨੰਗਲ ਲਬਾਣਾ, ਲਬਾਣਾ ਬਰਾਦਰੀ ਦਾ ਸਭ ਤੋਂ ਵੱਡਾ ਪਿੰਡ ਆ ਜੀ ਨੰਗਲ ਲਬਾਣਾ ਪਿੰਡ। ਇੱਥੋਂ ਕੁਝ ਹੀ ਦੂਰੀ ਤੇ, ਦੋ ਕਿਲੋਮੀਟਰ ਦੀ ਦੂਰੀ ਤੇ ਹੀ ਬੱਸ ਇਹ ਨੰਗਲ ਲਬਾਣਾ ਪਿੰਡ ਪੈਂਦਾ ਜੀ। ਤੇ ਆਹ ਪਿੰਡ ਕਮਾਲਪੁਰ ਆ ਜੀ, ਤੇ ਇੱਥੇ ਜਿਹੜਾ ਬੱਸ ਅੱਡਾ ਜਿਹੜਾ ਬਣ ਜਾ- ਅਹ ਬਣਦਾ ਪਿਆ ਵਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਤੇ ਸਾਹਮਣੇ ਜੇ ਆਪਾਂ ਗੱਲ ਕਰੀਏ, ਸਾਹਮਣੇ ਵੀ ਇੱਕ ਬੱਸ ਅੱਡਾ ਬਣਿਆ ਹੋਇਆ, ਉਹ ਜਿੱਥੇ ਸਵਾਰੀਆਂ ਜਿਹੜੀਆਂ ਬੱਸ ਤੇ ਜਿਹੜੀਆਂ ਚੜ੍ਹਦੀਆਂ ਨੇ। ਹੁਣ ਜਿਹੜੇ ਪਿੰਡ ਨੇ ਜਿਹੜਾ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ, ਮੈਂ ਕਹਿੰਦਾ ਜੀ ਵੱਟ ਕੱਢੇ ਪਏ ਆ। ਤੇ ਬਸ ਹੁਣ ਥੋੜੇ ਦਿਨਾਂ ਤੱਕ ਜਿਹੜਾ ਇਹ ਬੱਸ ਸਟੈਂਡ ਜਿਹੜਾ ਇਹ ਲੋਕਾਂ ਨੂੰ ਸਮਰਪਿਤ ਹੋ ਜਾਣਾ ਜੀ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਕੰਮ ਜਿਹੜਾ ਰਹਿ ਗਿਆ ਵਾ, ਉਹ ਵੀ ਜਿਹੜਾ ਮੈਨੂੰ ਲੱਗਦਾ ਕਿ ਜਿੱਦਾਂ ਕਿ ਉਹਨਾਂ ਨੇ ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ ਕੁਝ ਹੀ ਦਿਨਾਂ ਤੱਕ ਜਿਹੜਾ ਬੱਸ ਸਟੈਂਡ ਜਿਹੜਾ ਇਹ ਪੂਰਾ ਮੁਕੰਮਲ ਜਿਹੜਾ ਤਿਆਰ ਹੋ ਜਾਏਗਾ, ਤੁਸੀਂ ਦੇਖ ਸਕਦੇ ਹੋ। ਅੱਜ ਪਿੰਡ ਕਮਾਲਪੁਰ ਤੋਂ ਹੀ ਜਿਹੜੀਆਂ ਬੱਸ ਅੱਡੇ ਤੋਂ ਹੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਅਸੀਂ ਬਹੁਤ ਦਿਨਾਂ ਤੋਂ ਇੱਥੋਂ ਅਸੀਂ ਸੜਕ ਤੋਂ ਜਦੋਂ ਲੰਘੀਦਾ ਸੀ, ਮੈਂ ਦੇ- ਦੇਖ ਰਿਹਾ ਸੀ ਕਿ ਜਿਹੜੀ ਜਿਹੜਾ ਕੰਮ ਵਾ ਜਿਹੜਾ ਚੱਲ ਰਿਹਾ ਸੀ ਪ੍ਰਵਾਸੀ ਮਜ਼ਦੂਰਾਂ ਵੱਲੋਂ, ਤੇ ਅੱਜ ਜਿਹੜਾ ਉਹਨਾਂ ਨੇ ਕੰਮ ਜਿਹੜਾ ਛੱਡ ਕੇ ਹੁਣ ਇਹਦੇ ਉੱਤੇ ਇੱਕ ਚਾਦਰਾਂ ਜਾਂ ਕੋਈ ਲੈਂਟਰ ਦਾ ਪ੍ਰੋਗਰਾਮ ਹੋਏਗਾ, ਜਿਹੜਾ ਲੈਂਟਰ ਪਏਗਾ ਜਾਂ ਚਾਦਰਾਂ ਪੈਣਗੀਆਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਹ ਬੱਸ ਅੱਡਾ ਤੁਸੀਂ ਦੇਖ ਸਕਦੇ ਹੋ ਕਿ ਬੱਸ ਅੱਡਾ ਜਿਹੜਾ ਇਹ ਚ- ਇਹ- ਇਹ ਬਣਨ ਜਾ ਰਿਹਾ ਇੱਥੇ ਪਿੰਡ ਕਮਾਲਪੁਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਆਹ ਕਮਾਲਪੁਰ ਦਾ ਬੋਰਡ ਵੀ ਲੱਗਾ ਹੋਇਆ ਵਾ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ।
ਚਲੋ, ਜਦੋਂ ਇਹ ਬੱਸ ਅੱਡਾ ਜਦੋਂ ਤਿਆਰ ਹੋ ਜਾਏਗਾ, ਫਿਰ ਆਪਾਂ ਸਾਰੀ ਤੁਹਾਨੂੰ ਪ੍ਰੋਪਰ ਵੀਡੀਓ ਦਿਖਾਵਾਂਗੇ, ਪਰ ਫਿ- ਫਿਲਹਾਲ ਅਜੇ ਜਿਹੜਾ ਕੰਮ ਜਿਹੜਾ ਥੋੜਾ ਰਹਿ ਗਿਆ ਵਾ, ਉਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਕਮਾਲਪੁਰ। ਤੇ ਆਹ ਪਿੰਡ ਕਮਾਲਪੁਰ ਆ ਜੀ, ਇਹ ਆਹ ਸੜਕ ਤੁਸੀਂ ਦੇਖ ਲਓ, ਆਹ ਸਿੱਧੀ ਸੜਕ ਜਿਹੜੀ ਪਿੰਡ ਕਮਾਲਪੁਰ ਨੂੰ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕੋਠੀਆਂ। ਇਹ ਲਬਾਣਾ ਬਰਾਦਰੀ ਦਾ ਪਿੰਡ ਹੈ ਜੀ। ਇਹ ਵੀ ਬਹੁਤ ਵੱਡਾ ਪਿੰਡ, ਵਧੀਆ ਪਿੰਡ ਆ, ਸੋਹਣਾ ਪਿੰਡ ਆ ਤੇ ਬਹੁਤ ਵਧੀਆ ਅਹ, ਇੱਥੇ ਲੋਕ ਰਹਿੰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਪਿੰਡ ਕਮਾਲਪੁਰ ਦੇ ਬੱਸ ਅੱਡੇ ਤੋਂ ਹੀ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਅਸੀਂ Apna pind Nadala ਚੈਨਲ ਤੇ ਦਿਖਾ ਰਹੇ ਹਾਂ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਕੋਤੜੇ ਤੋਂ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।